ਇਹ ਵਿੱਦਿਅਕ ਸੰਸਥਾਨ ਸੁਖਬੀਰ ਬਾਦਲ ਦੇ ਨਜ਼ਦੀਕੀ ਮੰਨੇ ਜਾਂਦੇ ਅਕਾਲੀ ਨੇਤਾ ਸ਼ੇਰ ਸਿੰਘ ਘੁਬਾਇਆ ਦਾ ਹੈ। ਅਕਾਲੀ ਨੇਤਾ ਦੇ ਇਸ ਵਿੱਦਿਅਕ ਸੰਸਥਾਨ ਤੇ ਵਿਜੀਲੈਂਸ ਵੱਲੋਂ ਛਾਪੇਮਾਰੀ ਕਰਕੇ ਸੰਸਥਾਨ ਦੇ ਕੁਝ ਖਾਸ ਦਸਤਾਵੇਜ਼ਾਂ ਨੂੰ ਕਬਜ਼ੇ 'ਚ ਲਿਆ ਗਿਆ ਹੈ। ਘੁਬਾਇਆ ਇਸ ਸਮੇਂ ਪਾਰਟੀ ਨਾਲ ਨਾਰਾਜ਼ ਚੱਲ ਰਹੇ ਨੇ। ਨਾਰਾਜ਼ਗੀ ਦੀ ਵਜ੍ਹਾ ਪਾਰਟੀ ਵੱਲੋਂ ਵਿਧਾਨ ਸਭਾ ਚੋਣਾਂ ਲਈ ਘੁਬਾਇਆ ਪਰਿਵਾਰ ਨੂੰ ਟਿਕਟ ਨਾ ਦੇਣਾ ਦੱਸੀ ਜਾ ਰਹੀ ਹੈ। ਘੁਬਾਇਆ ਪਰਿਵਾਰ ਦੇ ਕਾਂਗਰਸ 'ਚ ਸ਼ਾਮਲ ਹੋਣ ਦੀਆਂ ਕਿਆਸਰਾਈਆਂ ਨਾਲ ਜੋੜ ਕੇ ਵੀ ਇਸ ਛਾਪੇਮਾਰੀ ਨੂੰ ਦੇਖਿਆ ਜਾ ਰਿਹਾ ਹੈ। ਸਿਆਸੀ ਗਲਿਆਰਿਆਂ 'ਚ ਇਹ ਚਰਚਾ ਵੀ ਛਿੜੀ ਹੋਈ ਹੈ ਕਿ ਘੁਬਾਇਆ ਪਰਿਵਾਰ ਤੇ ਦਬਾਅ ਪਾਉਣ ਲਈ ਇਹ ਕਾਰਵਾਈ ਕੀਤੀ ਗਈ ਹੈ।
ਵਿਜੀਲੈਂਸ ਟੀਮ ਕੱਲ ਕਾਲਜ ਆਈ ਸੀਗੀ। ਉਹਨਾਂ ਨੇ ਸਾਡੇ ਕੋਲ ਰਿਕਾਰਡ ਮੰਗਿਆ ਸਕਾਲਰਸ਼ਿਪ ਦਾ, ਟੋਟਲ ਕਾਲਜ ਕਿਸ ਸਾਲ ਸ਼ੁਰੂ ਹੋਇਆ, ਕਿੰਨੇ ਬੱਚੇ ਪੜ੍ਹ ਰਹੇ ਨੇ, ਕਿਹੜੇ ਕਿਹੜੇ ਕੋਰਸਿਸ ਚੱਲ ਰਹੇ ਨੇ। ਇਸ ਰਿਗਾਰਡਿੰਗ ਉਹਨਾਂ ਨੇ ਡਾਟਾ ਮੰਗਿਆ ਤੇ ਕੁਝ ਡਾਟਾ ਜੋ ਸਾਡੇ ਕੋਲ ਮੌਕੇ ਤੇ ਅਵੇਲੇਬਲ ਸੀ, ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰ ਦਿੱਤਾ ਹੈ।
ਉਧਰ ਸੁਖਬੀਰ ਬਾਦਲ ਵਿਜੀਲੈਂਸ ਵਿਭਾਗ ਦੀ ਇਸ ਕਾਰਵਾਈ ਤੋਂ ਬਿਲਕੁਲ ਅਣਜਾਣ ਨੇ।
ਪਤਾ ਨਹੀਂ ਮੈਨੂੰ ਕਿਸ ਨੇ ਤੁਹਾਨੂੰ ਗਲਤ ਖਬਰ ਦਿੱਤੀ ਹੋਣੀ ਹੈ।
ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਵਿਜੀਲੈਂਸ ਦੀ ਇਸ ਕਾਰਵਾਈ ਦੀ ਕੋਈ ਜਾਣਕਾਰੀ ਨਹੀਂ ਹੈ। ਮੀਡੀਆ ਵੱਲੋਂ ਜਾਣੂ ਕਰਵਾਏ ਜਾਣ ਤੋਂ ਬਾਅਦ ਉਹਨਾਂ ਫਿਰੋਜ਼ਪੁਰ ਦੇ ਡੀਸੀ ਅਤੇ ਐਸਐਸਪੀ ਨੂੰ ਇਸ ਸੰਬੰਧੀ ਤਲਬ ਵੀ ਕੀਤਾ ਹੈ। ਫਾਜ਼ਿਲਕਾ ਤੋਂ ਸੁਨੀਲ ਨਾਗਪਾਲ, ਨਾਭਾ ਤੋਂ ਰਾਹੁਲ ਖੁਰਾਨਾ, Jagbani ਟੀਵੀ।